ਇਸ ਸਮੇਂ ਦੀ ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਦਸੂਹਾ ਤੋਂ, ਜਿੱਥੇ ਕਿ ਅੱਜ ਇੱਕ ਦਰਦਨਾਕ ਹਾਦਸਾ ਵਾਪਰ ਗਿਆ। ਤੁਹਾਨੂੰ ਦੱਸ ਦਈਏ, ਦਸੂਹਾ ਦੇ ਵਿੱਚ ਅੱਜ ਇੱਕ ਬੱਸ ਪਲਟ ਗਈ, ਜਿਸ ਦੇ ਕਰਕੇ ਇੱਕ ਬੱਚੀ ਸਮੇਤ 8 ਲੋਕਾਂ ਦੀ ਜਾਨ ਚਲੀ ਗਈ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ ਦੇ ਵਿੱਚ 30 ਤੋਂ 35 ਲੋਕ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਵਿੱਚ ਭਰਤੀ ਕਰਵਾ ਦਿੱਤਾ ਗਿਆ ਹੈ। ਉੱਥੇ ਹੀ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚ ਚੁੱਕਿਆ ਹੈ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਜੀ, ਕੀ ਤੁਸੀਂ ਇਹ ਆਪਣੇ ਜਿਸੇ ਹਾਦਸਾ ਹੋਇਆ, ਕਹਿੰਦੇ ਤੁਸੀਂ ਸਵਾਰੀਆਂ ਨੂੰ ਖੁਦ ਕੱਢਿਆ ਵਾ, ਕੀ ਗੱਲ ਹੋਈ ਸੀ, ਕਿੱਦਾਂ ਪਤਾ ਲੱਗਾ?
ਮੇਰਾ ਘਰ ਨਜ਼ਦੀਕ ਹੀ ਆ ਜੀ ਇੱਥੋਂ। ਮੈਂ ਘਰ ਤੋਂ ਬਾਹਰ ਜਿੱਦਾਂ ਉੱਥੇ ਮੁੰਡੇ ਨਾਲ ਫੋਨ ਤੇ ਗੱਲ ਕਰ ਰਿਹਾ, ਪਾਣੀ ਪੀ ਰਿਹਾ ਸੀ। ਜਿੱਦਾਂ ਹੀ ਆਵਾਜ਼ ਸੁਣੀ, ਮੈਂ ਦੌੜ ਕੇ ਦੇਖਿਆ ਆਣ ਕੇ ਤੇ ਬੱਸ ਮੂਧੀ ਹੋਈ ਦੇਖੀ। ਰੇਲ ਲਾਗੇ ਗੱਡੀ ਸੀ ਤੇ ਗੱਡੀ ਦਸੂਹੇ ਤੋਂ ਜਿੱਦਾਂ ਆ ਰਹੀ ਆ, ਬੱਸ ਹਾਜੀਪੁਰੋਂ ਆਈ ਸੀ ਤੇ ਵਿੱਚ ਚੀਕਾਂ ਵੱਜ ਰਹੀਆਂ ਸੀ। ਤੇ ਉਸ ਜਦੋਂ ਦੇਖਿਆ ਅਸੀਂ ਵਿੱਚ ਵੜ ਕੇ, ਸਵਾਰੀਆਂ ਜਿਹਨੂੰ ਕਹਿੰਦੇ ਬਹੁਤ ਜ਼ਿਆਦਾ ਵਿੱਚ ਸੀਰੀਅਸ ਹੋਈ ਆ ਵਿੱਚ ਤੇ ਬੰਦੇ ਵਿੱਚ ਡੈੱਡ ਜ਼ਿਆਦਾ ਹੋ ਗਏ।
ਕਿੰਨੇ ਕੁ ਬੰਦੇ ਜਿਹਨਾਂ ਨੂੰ ਤੁਸੀਂ ਡੈਡ ਦੇਖਿਆ ਵਾ ਤੇ ਕਿੰਨੇ ਟੋਟਲ ਕਿੰਨੇ ਕੁ ਸਵਾਰੀਆਂ ਤੁਸੀਂ ਜਿਹੜੀ ਕੱਢੀਆਂ?
ਸਵਾਰੀਆਂ ਫੁੱਲ ਭਰੀ ਹੋਈ ਸੀ ਬੱਸ ਜੀ, ਤੇ ਉਹਦੇ ਵਿੱਚੋਂ 9 ਤੇ ਮੌਕੇ ਤੇ ਸਵਾਰੀਆਂ ਖਤਮ ਹੋ ਗਈਆਂ ਜਿਹੜੀਆਂ ਕੱਢੀਆਂ, ਵਿੱਚ ਲੇਡੀਜ਼ ਤੇ ਦੋ ਤਿੰਨ ਬੱਚੇ ਆ ਤੇ ਬਾਕੀ ਜੈਂਟਸ ਆ ਜੀ।
ਬਹੁਤ ਅਫਸੋਸ ਦੀ ਗੱਲ ਹੈ ਕਿ ਅੱਜ ਇਹ ਹਾਦਸਾ ਵਾਪਰਿਆ ਔਰ ਜਿਸ ਦੇ ਵਿੱਚ ਅਸੀਂ 8 ਜਾਨਾਂ ਗਵਾ ਬੈਠੇ ਹਾਂ ਔਰ ਬਾਕੀ ਕਈ ਪੇਸ਼ੈਂਟਸ ਦਾ ਇਲਾਜ ਇੱਥੇ ਸਿਵਲ ਹਸਪਤਾਲ ਦਸੂਹਾ ਵਿਖੇ ਇਸ ਵੇਲੇ ਕੀਤਾ ਜਾ ਰਿਹਾ। ਸਾਰੇ ਸਟੇਬਲ ਦੱਸੇ ਜਾ ਰਹੇ ਨੇ। ਦੋ ਪੇਸ਼ੈਂਟਸ GMC Amritsar ਵਿਖੇ ਉਹਨਾਂ ਦੇ ਰਿਸ਼ਤੇਦਾਰ ਉਹਨਾਂ ਨੂੰ ਲੈ ਕੇ ਗਏ। ਅਸੀਂ ਸਾਰੇ ਪੇਸ਼ੈਂਟਸ ਨੂੰ ਦੱਸਿਆ ਹੈ ਕਿ ਉਹਨਾਂ ਦਾ ਸਾਰਾ ਇਲਾਜ ਜਿਹੜਾ ਹੈ ਮੁਫਤ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕਰਾਇਆ ਜਾਵੇਗਾ। ਜਿਹੜੇ ਪੇਸ਼ੈਂਟਸ ਨੂੰ ਬਾਹਰ ਵੀ ਲੈ ਕੇ ਜਾਇਆ ਗਿਆ ਹੈ, ਉਹਨਾਂ ਨੂੰ ਵੀ ਇਹ ਦੱਸਿਆ ਗਿਆ ਹੈ ਕਿ ਕੁਝ ਪੈਨਲਡ ਹਸਪੀਟਲ ਜਿਹੜੇ ਪ੍ਰਾਈਵੇਟ ਵੀ ਅਸੀਂ ਫਰਿਸ਼ਤੇ ਸਕੀਮ ਦੇ ਤਹਿਤ ਦਿੱਤੇ ਗਏ ਹੈ, ਉੱਥੇ ਵੀ ਉਹ ਰੋਡ ਐਕਸੀਡੈਂਟ ਵਿਕਟਿਮਸ ਦਾ ਇਲਾਜ ਮੁਫਤ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕਰਾ ਸਕਦੇ ਨੇ। ਲੇਕਿਨ ਮੈਂ ਦੱਸਣਾ ਚਾਹਾਂਗੀ ਕਿ ਸਿਵਲ ਹਸਪੀਟਲ ਦਸੂਹਾ ਦੀ SMO doctor Manmohan Singh ji, civil surgeon ਸਾਹਿਬ ਸਾਡੇ ਨਾਲ ਬੈਠੇ ਨੇ, ਇਹ ਵੀ ਮੌਕੇ ਤੇ ਹਾਜ਼ਰ ਸਨ ਜਦੋਂ ਪੇਸ਼ੈਂਟ ਇੱਥੇ ਇਹਨਾਂ ਨੂੰ ਲੈ ਕੇ ਆਇਆ ਗਿਆ। ਇਹਨਾਂ ਵੱਲੋਂ ਸ਼ਲਾਘਾਯੋਗ ਕੰਮ ਕੀਤਾ ਗਿਆ ਔਰ ਬਹੁਤ ਮਿਹਨਤ ਦੇ ਨਾਲ ਸਾਰੇ ਪੇਸ਼ੈਂਟਸ ਨੂੰ ਇਮੀਡੀਏਟਲੀ ਸਟੇਬਲਾਈਜ਼ ਕਰਕੇ ਆਪਣੇ ਵੱਲੋਂ ਸਪੈਸ਼ਲਾਈਜ਼ਡ ਕੇਅਰ ਹਰ ਤਰ੍ਹਾਂ ਦੀ ਦਿੱਤੀ ਗਈ, ਭਾਵੇਂ ਉਹ ਡਾਕਟਰਸ ਹੋਣ, ਭਾਵੇਂ ਫੈਸਿਲਿਟੀਜ਼ ਹੋਣ, ਦਵਾਈਆਂ ਹੋਣ ਜਾਂ ਡਾਇਗਨੋਸਟਿਕ ਕੇਅਰ ਹੋਵੇ, ਸਾਰਾ ਕੁਝ ਮੁਫਤ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕਰਵਾਇਆ ਜਾ ਰਿਹਾ ਹੈ।
ਸਰ, ਇਹ ਕੀ ਨਾ ਤੁਸੀਂ ਦੇਖਿਆ ਹੋਣਾ ਕਿ ਕੁਝ ਪਿਛਲੇ ਸਮੇਂ ਤੋਂ ਬੱਸਾਂ ਦੇ ਹੀ ਐਕਸੀਡੈਂਟ ਜ਼ਿਆਦਾ ਹੋ ਰਹੇ ਆ, ਕੋਈ ਉਹਨਾਂ ਦੀ ਸਪੀਡ ਲਿਮਟ ਨਹੀਂ, ਤੇ ਫਿਰ ਵੀ ਇੰਨੇ ਐਕਸੀਡੈਂਟ ਹੋਣ ਦੇ ਇਲਾਵਾ ਵੀ ਕੋਈ ਉਹਨਾਂ ਤੇ ਕੰਟਰੋਲ ਕਿਉਂ ਨਹੀਂ ਹੋ ਰਿਹਾ?
ਦੇਖੋ ਜੀ, ਅਸੀਂ
ਹੁਣ ਕੀ ਕੋਈ ਕਾਰਵਾਈ ਵੀ ਕੀਤੀ ਜਾ ਰਹੀ ਹੈ ਇੱਥੇ?
ਕੋਈ ਕਾਰਵਾਈ ਕੀਤੀ, ਕੋਈ ਚਲਾਨ ਕੀਤੇ ਹਾਈ ਸਪੀਡ ਦੇ RTA?
ਅਸੀਂ RTA ਦਫ਼ਤਰ ਔਰ ਨਾਲ ਹੀ SDM ਔਰ ਪੁਲਿਸ ਦੀ ਜੁਆਇੰਟ ਟੀਮਸ ਬਣਾ ਕੇ ਲਗਾਤਾਰ ਚੈਕਿੰਗ ਕਰਦੇ ਆ ਰਹੇ ਹਾਂ ਔਰ ਹੁਣ ਵੀ ਹੁਣ ਇਹ ਇੰਸੀਡੈਂਟ ਤੋਂ ਬਾਅਦ ਅਸੀਂ ਹੋਰ ਸੈਂਸਿਟਾਈਜ਼ ਕਰਕੇ ਆਪਣੀ ਸਾਰੀ ਟੀਮਸ ਨੂੰ ਇਹ ਸੁਨਿਸ਼ਚਿਤ ਕਰਾਂਗੇ ਕਿ ਕਿਸੇ ਵੀ ਤਰ੍ਹਾਂ ਦੀ ਵਾਇਲੇਸ਼ਨ ਜ਼ਿਲ੍ਹੇ ਦੇ ਵਿੱਚ ਨਾ ਹੋਣ ਦਿੱਤੀ ਜਾਵੇ।
ਮੈਡਮ, ਪਰ ਹੁੰਦਾ 2-4 ਦਿਨ ਤਾਂ ਸਹੀ ਰਹਿੰਦਾ ਜਦੋਂ ਇਸ ਤਰ੍ਹਾਂ ਹੁੰਦਾ, ਪਰ ਉਸ ਤੋਂ ਬਾਅਦ ਲਗਾਤਾਰ ਫਿਰ ਇਹੀ ਚੀਜ਼ਾਂ ਹੁੰਦੀਆਂ ਨੇ।
ਮੈਡਮ, ਸੂਤਰਾਂ ਦਾ ਚੱਲਿਆ ਪਤਾ, ਸੂਤਰਾਂ ਦਾ ਵੀ ਚੱਲਿਆ ਪਤਾ, ਜਦ ਕੋਈ ਪੁਲਿਸ ਮੁਲਾਜ਼ਮ ਬੱਸ ਨੂੰ ਰੋਕਦਾ ਚਲਾਨ ਕਰਨ ਵਾਸਤੇ ਹਾਈ ਸਪੀਡ ਵਾਸਤੇ, ਕੋਈ ਫੋਨ ਆ ਜਾਂਦੇ ਨੇ VIP phone, ਚਲਾਨ ਨਹੀਂ ਕਰਨਾ ਹਾਈ ਸਪੀਡ ਦਾ, ਕੁਝ ਇਸ ਤਰ੍ਹਾਂ ਦਾ ਵੀ ਹੋ ਰਿਹਾ ਕੁਝ?
ਦੇਖੋ ਜੀ, ਮੇਰੀ ਗੱਲ ਬੜੀ ਸਾਫ਼ ਹੈ ਕਿ ਜਿੱਥੇ ਵਾਇਲੇਸ਼ਨ ਪਾਈ ਜਾਵੇਗੀ, ਉੱਥੇ ਸਖਤ ਤੋਂ ਸਖਤ ਕਾਨੂੰਨੀ ਤੌਰ ਤੇ ਕਾਰਵਾਈ ਆਰੰਭੀ ਜਾਵੇਗੀ। ਤੁਸੀਂ ਜਾਣਦੇ ਹੋ ਕਿ ਪਿੱਛੇ ਵੀ ਪੰਜਾਬ ਸਰਕਾਰ ਵੱਲੋਂ ਬੜਾ ਹੀ ਕਲੀਅਰ ਕੀਤਾ ਗਿਆ ਹੈ ਕਿ RTA ਦਫ਼ਤਰਾਂ ਦੇ ਵਿੱਚ ਕੰਮ ਕਿਵੇਂ ਹੋਣਾ ਚਾਹੀਦਾ ਹੈ, ਕਿਵੇਂ ਉਹਦੇ ਵਿੱਚ ਸਾਫ਼ ਸਫਾਈ, ਐਫੀਸ਼ੀਐਂਸੀ, ਲੋਕਾਂ ਦੀ ਸਹੂਲੀਅਤ ਲਿਆਉਣੀ ਚਾਹੀਦੀ ਹੈ।
ਮੈਡਮ, ਕਿ ਜਿਹੜੇ
ਉਹਦੇ ਉੱਤੇ ਬਹੁਤ ਜ਼ੋਰ ਨਾਲ ਕੰਮ ਹੋਇਆ ਔਰ ਜਿੱਥੇ ਐਨਫੋਰਸਮੈਂਟ ਦੀ ਗੱਲ ਹੈ, ਉਹ ਵੀ ਸਾਰੀਆਂ ਪਾਵਰਾਂ ਨਾ ਸਿਰਫ RTA ਸਗੋਂ SDM ਸਾਹਿਬਾਨ ਨੂੰ ਵੀ ਦਿੱਤੀਆਂ ਗਈਆਂ ਨੇ ਤਾਂ ਕਿ ਚੈਕਿੰਗਸ ਦੀਆਂ ਟੀਮਸ ਵਧਾਈਆਂ ਜਾ ਸਕੀਆਂ ਜਾਣ ਔਰ ਕਿਤੇ ਵੀ ਵਾਇਲੇਸ਼ਨ ਨਾ ਹੋਣ ਦਿੱਤੀ ਜਾਵੇ।
ਮੈਮ ਸਰ, ਕਿ ਯਕੀਨੀ ਇਹ ਵੀ ਲੋਕਾਂ ਦਾ ਕਹਿਣਾ ਕਿ ਬਣਾਇਆ ਜਾਵੇ ਕਿ ਜਿਹੜੇ ਡਰਾਈਵਰ ਜੇ ਬੱਸਾਂ ਜਾਂ ਕੁਝ ਵੀ ਚਲਾ ਰਹੇ, ਉਹਨਾਂ ਦੇ ਡੋਪ ਟੈਸਟ ਹੋਣੇ ਜ਼ਰੂਰੀ ਹੈ।
ਹਾਂਜੀ, ਅਸੀਂ ਹਰ ਬਣਦੀ ਜਿਹੜੀ ਹੈ ਉਪਰਾਲਾ ਕਰਾਂਗੇ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਵਾਇਲੇਸ਼ਨ ਸਾਨੂੰ ਮੌਕੇ 'ਤੇ ਸੜਕ 'ਤੇ ਨਾ।
ਮੈਡਮ, ਜਿਹੜੇ ਲੋਕਾਂ ਦੀ ਡੈਥ ਹੋ ਚੁੱਕੀ ਆ, ਉਹਨਾਂ ਨੂੰ ਕੀ ਮੁਆਵਜ਼ਾ ਐਲਾਨ ਹੋਇਆ ਕੁਛ?
ਹਾਂਜੀ, ਮਾਨਯੋਗ CM ਸਾਹਿਬ ਵੱਲੋਂ ਆਲਰੇਡੀ CM relief fund ਤੋਂ ਜਿਨ੍ਹਾਂ ਦੀ ਡੈਥ ਹੋਈ ਹੈ, ਉਹਨਾਂ ਲਈ ਵੀ ਯੋਗ ਮੁਆਵਜ਼ਾ ਜਿਹੜਾ 2 ਲੱਖ ਰੁਪਏ ਪਰ ਵਿਕਟਿਮ ਦਿੱਤਾ ਜਾ ਰਿਹਾ ਹੈ ਔਰ ਜਿਹੜੇ ਇੰਜਰਡ ਵਿਅਕਤੀ ਹੈ, ਉਹਨਾਂ ਲਈ ਵੀ ਮਾਨਯੋਗ CM ਸਾਹਿਬ ਵੱਲੋਂ ਮੁਆਵਜ਼ਾ ਅਨਾਉਂਸ ਕੀਤਾ ਗਿਆ। ਉਸ ਤੋਂ ਇਲਾਵਾ ਵੀ ਅਸੀਂ ਸ਼ੁਕਰਗੁਜ਼ਾਰ ਹਾਂ, ਇੱਥੇ ਦੀਆਂ ਬਹੁਤ ਸਾਰੀਆਂ ਸੋਸ਼ਲ ਸੰਸਥਾਵਾਂ ਨੇ ਵੀ ਆਪਣੇ ਵੱਲੋਂ ਯੋਗਦਾਨ ਦਿੱਤਾ ਹੈ, ਭਾਵੇਂ ਪੇਸ਼ੈਂਟਸ ਦੀ ਕੇਅਰ ਹੋਵੇ, ਉਸ ਦੇ ਵਿੱਚ ਵੀ ਹਸਪਤਾਲ ਦੇ ਵਿੱਚ ਉਹ ਬਤੌਰ ਵੋਲੰਟੀਅਰਸ ਵੀ ਉਹਨਾਂ ਨੇ ਸੇਵਾ ਦਿੱਤੀਆਂ ਨੇ। ਅਸੀਂ ਰੈੱਡ ਕਰਾਸ ਵੱਲੋਂ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਕਿ ਪੇਸ਼ੈਂਟਸ ਨੂੰ, ਉਹਨਾਂ ਦੇ ਅਟੈਂਡੈਂਟਸ ਨੂੰ ਵੀ ਕਿਸੇ ਤਰ੍ਹਾਂ ਦੀ ਤਕਲੀਫ ਨਾ ਹੋਵੇ।
ਅੱਜ ਸਾਡੇ ਦਸੂਹਾ ਦੇ ਵਾਸਤੇ ਇੱਕ ਬੜੀ ਮੰਦਭਾਗੀ ਖਬਰ ਮਿਲੀ ਹੈ ਔਰ ਤਲਵਾੜਾ ਤੋਂ ਦਸੂਹਾ ਨੂੰ ਜਿਹੜੀ ਮਿੰਨੀ ਬੱਸ ਆ ਰਹੀ ਸੀਗੀ, ਪਿੰਡ ਸੱਗਰਾਂ ਦੇ ਨਜ਼ਦੀਕ ਉਹਦਾ ਜਿਹੜਾ ਐਕਸੀਡੈਂਟ ਹੋਇਆ, ਉਹਦੇ ਵਿੱਚ ਕਾਫੀ ਲੋਕ ਜਿਹੜੇ ਨੇ ਇੰਜਰਡ ਹੋਏ ਨੇ ਔਰ 7 ਜਿਹੜੇ ਲੋਕ ਸੀਗੇ ਮੌਕੇ 'ਤੇ ਜਿਨ੍ਹਾਂ ਦੀ ਡੈਥ ਹੋ ਗਈ ਸੀ, ਇੱਕ ਹਸਪੀਟਲ ਆ ਕੇ ਜਿਨ੍ਹਾਂ ਦੀ ਡੈਥ ਹੋਈ ਹੈ। ਔਰ ਉਹਨਾਂ ਪਰਿਵਾਰਾਂ ਦੇ ਨਾਲ ਅਸੀਂ ਸਾਰੇ ਸਮੁੱਚਾ ਪ੍ਰਸ਼ਾਸਨ, ਪੰਜਾਬ ਸਰਕਾਰ ਖੜ੍ਹੀ ਹੈ। ਮਾਨਯੋਗ DC ਸਾਹਿਬ ਵਿਸ਼ੇਸ਼ ਤੌਰ 'ਤੇ ਇੱਥੇ ਪਹੁੰਚੇ ਨੇ, ਪਰਿਵਾਰਾਂ ਦਾ ਹਾਲ ਚਾਲ ਵੀ ਜਾਣਿਆ ਇਹਨਾਂ ਨੇ। ਮਾਨਯੋਗ SSP ਸਾਹਿਬ ਔਰ ਸਾਰੀ ਸਾਡੀ ਹਸਪੀਟਲ, ਦਸੂਹਾ ਹਸਪੀਟਲ ਦੀ ਟੀਮ ਨੇ ਬਹੁਤ ਮਿਹਨਤ ਦੇ ਨਾਲ ਪੂਰੀ ਵਧੀਆ ਤਰੀਕੇ ਨਾਲ ਉਹਨਾਂ ਦਾ ਇਲਾਜ ਕੀਤਾ ਹੈ ਔਰ ਉਹਨਾਂ ਪਰਿਵਾਰਾਂ ਦੇ ਨਾਲ ਸਾਡੀ ਦਿਲੋਂ ਹਮਦਰਦੀ ਹੈ ਕਿ ਜਿਨ੍ਹਾਂ ਦੇ ਪਰਿਵਾਰਾਂ ਦੇ ਜੀਅ ਇਸ ਦੁਨੀਆ ਤੋਂ ਗਏ ਨੇ। ਔਰ ਬੜੀ ਇੱਕ ਮਤਲਬ ਦੁਖਦਾਈ ਖਬਰ ਹੈ ਕਿ ਇੱਕ ਬੱਚਾ ਛੋਟਾ 3 ਕੁ ਸਾਲ ਦਾ ਬੱਚਾ ਲੱਗਦਾ ਹੈ, ਉਹਦੀ ਹਾਈਟ ਤੋਂ ਪਤਾ ਲੱਗਦਾ ਹੈ, ਉਹਦੀ ਵੀ ਇਸ ਐਕਸੀਡੈਂਟ ਦੇ ਵਿੱਚ ਜਿਹੜੀ ਡੈਥ ਹੋਈ ਹੈ। ਸੋ ਬੜਾ ਦੁਖਦਾਈ ਸਮਾਂ ਉਹਨਾਂ ਪਰਿਵਾਰਾਂ ਵਾਸਤੇ ਵੀ ਹੈ ਔਰ ਜਿਹੜੇ ਇੰਜਰਡ ਆ ਉਹਨਾਂ ਦੇ ਵਾਸਤੇ ਵੀ ਇਹ ਦੁਖਦਾਈ ਸਮਾਂ।
ਸਰ, ਜਿਹੜੇ ਮ੍ਰਿਤਕ ਲੋਕ ਨੇ, ਉਹਨਾਂ punjab ਸਰਕਾਰ ਵੱਲੋਂ ਕੋਈ ਹੈ ਸਹੂਲਤ ਕੋਈ ਦੇਣ ਦੀ?
ਬਿਲਕੁਲ, ਡੀ ਸਾਹਿਬ ਨੇ ਹੁਣੇ ਜਸਟ ਇਹ ਗੱਲ ਕੀਤੀ ਹੈ ਚੀਫ ਸੈਕਟਰੀ ਸਾਹਿਬ ਦੇ ਨਾਲ ਔਰ punjab ਸਰਕਾਰ ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ ਪੂਰਾ ਉਹਨਾਂ ਨੇ ਯਕੀਨ ਦਿਵਾਇਆ ਕਿ ਜਿਨ੍ਹਾਂ ਦੀ ਡੈਥ ਹੋਈ ਹੈ ਉਹਨਾਂ ਦੇ ਪਰਿਵਾਰਾਂ ਨੂੰ ਵੀ ਯੋਗ ਮੁਆਵਜ਼ਾ ਦਿੱਤਾ ਜਾਊਗਾ ਔਰ ਜਿਹੜੇ ਇੰਜਰਡ ਨੇ ਉਹਨਾਂ ਦਾ ਜਿੱਥੇ punjab ਸਰਕਾਰ ਵੱਲੋਂ ਇਲਾਜ ਬਿਲਕੁਲ ਫ੍ਰੀ ਦੇ ਵਿੱਚ ਕੀਤਾ ਜਾਊਗਾ। ਹੋਰ ਵੀ ਕਿਸੇ ਚੀਜ਼ ਦੀ ਲੋੜ ਹੋਵੇਗੀ, ਡੀਸੀ ਸਾਹਿਬ ਵੱਲੋਂ ਦੱਸਿਆ ਗਿਆ ਹੈ ਕਿ ਰੈੱਡ ਕਰਾਸ ਵੱਲੋਂ ਜਾਂ ਹੋਰ ਜਿਹੜੀਆਂ ਸੰਸਥਾਵਾਂ ਨੇ ਸਾਡੀਆਂ, ਉਹਨਾਂ ਦੇ ਵੱਲੋਂ ਪੂਰਾ ਸਹਿਯੋਗ ਲੈ ਕੇ ਇੰਜਰਡ ਲੋਕਾਂ ਦਾ ਇਲਾਜ ਕਰਵਾਇਆ ਜਾਊਗਾ। ਸਾਡੇ ਇੱਥੇ ਵੈਸੇ ਕਿਸੇ ਤਰ੍ਹਾਂ ਦੀ ਦਸੂਹਾ ਹਸਪੀਟਲ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਨੀਡ ਨਹੀਂ ਹੈਗੀ, ਹਰ ਤਰ੍ਹਾਂ ਦੀ ਜਿਹੜੀ ਫੈਸਿਲਿਟੀ ਹੈ ਉਹ ਦਿੱਤੀ ਜਾ ਰਹੀ ਹੈ, ਚਾਹੇ ਮੈਡੀਸਨ ਹੈ, ਚਾਹੇ ਸਾਡੇ ਡਾਕਟਰ ਸਾਹਿਬਾਨ ਬਹੁਤ ਵਧੀਆ ਨੇ ਇੱਥੇ ਸਾਰੇ ਔਰ ਬਹੁਤ ਵਧੀਆ ਇਲਾਜ ਵੀ ਕੀਤਾ ਉਹਨਾਂ ਨੇ। ਪਰ ਫਿਰ ਵੀ ਜੇ ਕਿਸੇ ਚੀਜ਼ ਦੀ ਲੋੜ ਹੋਊਗੀ ਤਾਂ ਆਪਾਂ ਪ੍ਰਸ਼ਾਸਨ ਸਾਡੇ ਨਾਲ ਹੈ, ਸਰਕਾਰ ਬਿਲਕੁਲ ਲੋਕਾਂ ਦੇ ਨਾਲ ਸਾਥ ਦੇਵੇਗੀ।
ਸਰ, 35-40 ਸਾਲ ਪੁਰਾਣੀ ਬੱਸ।
ਸਰ, ਬੱਸਾਂ ਜਿੱਦਾਂ ਓਵਰਲੋਡ ਹੋ ਕੇ ਚੱਲਦੀਆਂ, ਉਹ ਸਪੀਡ ਦੇ ਵਿੱਚ ਹੁੰਦੀਆਂ, ਸਰ ਕੀ ਹਦਾਇਤਾਂ ਹੋਣਗੀਆਂ ਜੀ ਉਹਨਾਂ ਨੂੰ?
ਬਿਲਕੁਲ, ਅੱਗੇ ਵੀ ਸਖਤੀ ਆਪਾਂ ਕਰਦੇ ਹਾਂ, ਕੋਈ ਇਹ ਨਹੀਂ ਗਾ ਕਿ ਉਹਨਾਂ 'ਤੇ ਸਖਤੀ ਨਹੀਂ ਕੀਤੀ ਜਾਂਦੀ।
ਸਪੀਡ ਤੇ ਨਕੇਲ ਪਾਉਣ ਵਾਸਤੇ ਸਪੀਡ ਤੇ।
ਹੁਣ ਚਲੋ ਜਦੋਂ ਇਹੋ ਜਿਹਾ ਹਾਦਸਾ ਹੁੰਦਾ, ਹੋਰ ਥੋੜ੍ਹਾ ਜਿਹਾ ਮਨ ਦੇ ਵਿੱਚ ਹੁੰਦਾ ਕਿ ਸਾਨੂੰ ਹੋਰ ਇਹਦੇ ਨਾਲ ਵਧੀਆ ਤਰੀਕੇ ਨਾਲ ਕੰਮ ਕਰਨਾ ਚਾਹੀਦਾ। ਸੋ ਆਪਾਂ ਹੋਰ ਜਿਹੜੇ ਪ੍ਰਾਈਵੇਟ ਬੱਸਾਂ ਵਾਲੇ ਨੇ ਜਾਂ ਹੋਰ ਕੋਈ ਹੈਗੇ ਨੇ, ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਆ, ਕੱਲ੍ਹ ਤੋਂ ਹੀ ਆਪਾਂ ਇਹਦੀ
ਸਰ, 32 32 ਸੀਟਡ ਬੱਸਾਂ ਨੇ, ਉਹਦੇ ਵਿੱਚ 60 60 ਸਵਾਰੀਆਂ ਭਰੀਆਂ ਹੁੰਦੀਆਂ।
ਇਹ ਆਪਾਂ ਚੈਕਿੰਗ ਕਰਵਾਵਾਂਗੇ ਜੀ।
ਤਾਰ ਆਣ ਡਈ ਆ ਭਾਈ, ਤਾਰ ਪਿੱਛੇ ਕਰ ਲਓ।
ਆਪਾਂ ਜਿਨ੍ਹਾਂ ਦੀ ਵੀ ਇਹੋ ਜਿਹਾ ਕੋਈ ਕਰੂਗਾ ਕੋਈ ਜੁਰਮ, ਉਹਨਾਂ ਦੇ ਖਿਲਾਫ ਸਖਤੀ ਨਾਲ ਆਰਟੀਓ ਸਾਹਿਬ ਦੀ ਡਿਊਟੀ ਵੀ ਲਗਾਵਾਂਗੇ।
ਸਰ, ਆਰਟੀਏ ਆਫਿਸ ਵੱਲੋਂ ਸਪੀਡ ਕੰਟਰੋਲ ਇਸ਼ੂ ਕੀਤੇ ਗਏ ਸੀ ਬੱਸਾਂ ਨੂੰ, ਜੋ ਕਿ ਕਾਗਜ਼ੀ ਤੌਰ ਤੇ ਇੰਪਲੀਮੈਂਟ ਕੀਤੇ ਗਏ, ਕਿਸੇ ਵੀ ਬੱਸ ਵਾਲੇ ਨੇ ਨਹੀਂ ਲਗਾਏ। ਇਹ ਬਹੁਤ ਵੱਡਾ ਇੱਕ ਧਾਂਦਲੀ ਹੋਈ ਆ punjab ਦੇ ਵਿੱਚ, ਇਹਦੇ ਬਾਰੇ ਕੀ ਕਹੋਗੇ?
ਕਈ ਜਗ੍ਹਾ 'ਤੇ ਦੇਖੋ ਜਿਹੜੇ ਕੋਈ ਚੰਗੇ ਟਰਾਂਸਪੋਰਟਰ ਨੇ, ਉਹਨਾਂ ਨੇ ਇਹਨਾਂ ਚੀਜ਼ਾਂ ਨੂੰ ਇੰਪਲੀਮੈਂਟ ਵੀ ਕੀਤਾ। ਕੋਈ ਜਿਹੜੇ ਸਿੰਗਲ ਬੱਸ ਵਾਲੇ ਜਾਂ ਦੋ ਬੱਸਾਂ ਵਾਲੇ ਨੇ, ਉਹ ਇਸ ਚੀਜ਼ ਨੂੰ ਇਗਨੋਰ ਕਰ ਦਿੰਦੇ ਆ। ਉਹਨਾਂ ਦੇ ਖਿਲਾਫ ਜ਼ਰੂਰ ਉਹਨਾਂ ਦੀ ਚੈਕਿੰਗ ਕਰਵਾ ਕੇ ਸਵੇਰ ਤੋਂ ਹੀ ਤੁਹਾਡੇ ਸਾਹਮਣੇ ਚੈਕਿੰਗ ਹੋਏਗੀ ਔਰ ਜਿਹੜੇ ਲੋਕ ਇਹ ਨਹੀਂ ਇੰਪਲੀਮੈਂਟ ਕਰ ਰਹੇ ਸਰਕਾਰ ਦੇ ਨੋਰਮਸ ਨੂੰ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਜੀ, ਅੱਜ ਸਵੇਰੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਦਸੂਹਾ ਪੁਲਿਸ ਸਟੇਸ਼ਨ ਕੇ ਏਰੀਆ ਮੇਂ ਇੱਕ ਪ੍ਰਾਈਵੇਟ ਮਿਨੀ ਬੱਸ ਦਾ ਐਕਸੀਡੈਂਟ ਹੋਇਆ, ਓਵਰਟਰਨ ਹੋਈ ਹੈ। ਤੁਰੰਤ ਹੀ ਸਾਡੇ ਜੋ ਐਸਐਸਐਫ ਦੇ ਮੁਲਾਜ਼ਮ ਹੈਗੇ ਐਂਡ ਬਾਕੀ ਪੁਲਿਸ ਐਂਡ ਮੈਡੀਕਲ ਏਡ ਉਹਨਾਂ ਨੂੰ ਮੁਹੱਈਆ ਕਰਾਈ ਹੈ। ਬਟ ਅਨਫੋਰਚੂਨੇਟ ਹੈਗਾ ਬਹੁਤ ਹੀ ਇਨਸੀਡੈਂਟ, because ਇਹਦੇ ਵਿੱਚ 8 ਲਾਈਫਸ ਅਸੀਂ ਲਾਸ ਕੀਤੀ ਹੈ।
ਤੇ ਜਿਨ੍ਹਾਂ ਦੀ ਭਰਪਾਈ ਨਹੀਂ ਹੋ ਸਕਦੀ, ਬਟ ਉਹਨਾਂ ਨੂੰ ਤੁਰੰਤ ਇੱਥੇ ਦਸੂਹਾ ਸਿਵਲ ਹਸਪੀਟਲ ਦੇ ਵਿੱਚ ਲਾ ਕੇ ਬਾਕੀ ਇੰਜਰਡ ਨੂੰ ਤੇ ਉਹਨਾਂ ਦਾ ਇਲਾਜ ਪ੍ਰੋਪਰ ਤਰੀਕੇ ਨਾਲ ਕੀਤਾ ਜਾ ਰਿਹਾ ਹੈਗਾ। ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਡੀਸੀ ਸਾਹਿਬ ਤੇ ਐਮਐਲਏ ਦਸੂਹਾ ਘੁੰਮਣ ਸਰ ਤੇ ਬਾਕੀ ਸਿਵਲ ਸਰਜਨ ਸਾਹਿਬ, ਐਵਰੀਬਾਡੀ is here. ਤੇ ਅਸੀਂ ਫੈਮਿਲੀਜ਼ ਨੂੰ ਪੁੱਛ ਰਹੇ ਹਾਂ, ਉਹਨਾਂ ਦੇ ਵੱਲੋਂ ਕੋਈ ਅਗਰ ਕਿਸੇ ਤਰੀਕੇ ਦੀ ਕੋਈ ਮਦਦ ਪੰਜਾਬ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਚਾਹੀਦੀ ਹੈ ਤਾਂ ਉਹਨਾਂ ਨੂੰ ਮੁਹੱਈਆ ਕਰਾਂਗੇ।
Aone punjabi tv ਲਈ ਹੁਸ਼ਿਆਰਪੁਰ ਤੋਂ ਜਸਪ੍ਰੀਤ ਸੈਣੀ ਦੀ ਖਾਸ ਰਿਪੋਰਟ।